ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਰਾਜ ਸੂਟ ਸਿਲਾਈ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਤੁਹਾਨੂੰ ਦੱਸਾਂਗੇ ਚੌਰਸ ਗਲੇ ਦੀ ਪਾਈਪਿੰਗ ਕਿਵੇਂ ਆਸਾਨ ਤਰੀਕੇ ਨਾਲ ਲਾਉਣੀ ਆ। ਆਹ ਵੇਖੋ, ਆਪਾਂ ਕੋਲ ਹੈਗਾ ਜੀ ਚੌਰਸ ਗਲਾ, ਕਟਾਈ ਕਰ ਲਈ। ਹੁਣ ਕੀ ਕਰਨਾ ਆਪਾਂ, 2.5 ਇੰਚ ਦਾ ਆਪਾਂ ਬੁਕਰਮ ਤੋਂ ਹੀ ਕੱਟਿਆ। ਆਹ ਵੇਖੋ, ਇੱਕ ਆਪਾਂ ਸੈਂਟਰ 'ਚ ਲੈਣੀ, 2.5 ਇੰਚ ਆਪਾਂ ਇੱਧਰ ਰੱਖਾਂਗੇ, 2.5 ਇੰਚ ਹੀ ਆਪਾਂ ਇੱਧਰ ਰੱਖਾਂਗੇ। ਠੀਕ ਹੈ ਜੀ। ਹੁਣ ਕੀ ਕਰਨਾ ਆਪਾਂ, ਇਹਨੂੰ ਆਪਾਂ ਆਹ ਵੇਖੋ ਇੰਝ ਸਿਲਾਈ ਕਰ ਦੇਣੀ। ਆਹ ਵੇਖੋ, ਹਲਕੇ ਜਿਹੇ ਮੋਟੇ ਬਖੇ ਦੇ ਨਾਲ ਆਪਾਂ ਇਹਨੂੰ ਸਿਲਾਈ ਕਰ ਦਾਂਗੇ। ਇਹਨੂੰ ਕੀ ਕਰਨਾ ਆਪਾਂ, ਕਟਾਈ ਕਰ ਲੈਣੀ ਹੈ। ਹਾਂਜੀ, ਇਹਨੂੰ ਆਪਾਂ ਹੁਣ ਫੋਲਡ ਕਰ ਲਾਂਗੇ। ਆ ਵੇਖੋ, ਚਾਰ ਚੁਫੇਰਿਓਂ ਆਪਾਂ ਫੋਲਡ ਕਰ ਲਾਂਗੇ।
ਹਾਂਜੀ, ਇਹ ਆਹ ਵੇਖੋ, ਆਪਾਂ ਇਹ ਕਰ ਲਿਆ। ਇਹ ਵੇਸਟ ਕੱਪੜਾ ਵਾ, ਇਹ ਕਮੀਜ਼, ਜਿਵੇਂ ਕਿ ਆਹ ਆਪਣਾ ਕਮੀਜ਼ ਹੋ ਗਿਆ, ਮੰਨ ਲਓ ਆਹ ਕਮੀਜ਼ ਹੋ ਗਿਆ, ਇਹਦੇ ਆਪਾਂ ਕੰਟਰਾਸਟ ਲਾਵਾਂਗੇ ਪਾਈਪਿੰਗ, ਜਿਵੇਂ ਵਿੱਚੋਂ ਇਹੀ ਪਾਈਪਿੰਗ ਇਸੇ ਕਲਰ ਦੀ ਆਪਾਂ ਪਾਈਪਿੰਗ ਕੱਢਾਂਗੇ। ਹੁਣ ਕੀ ਕਰਨਾ, ਆਹ ਵੇਖੋ, ਆਪਾਂ ਇੱਕ ਸੈਂਟਰ 'ਚ ਸੀਣ ਲਾ ਲਈ, ਜਿਵੇਂ ਕਿ ਆ ਕਮੀਜ਼ ਦਾ ਕੱਪੜਾ ਹੋਵੇ। ਇਹਦਾ ਆਪਾਂ ਸੈਂਟਰ ਕਰ ਲੈਣਾ, ਜਿਵੇਂ ਕਮੀਜ਼ ਦਾ ਸੈਂਟਰ ਕਰੀਦਾ ਇਹਦਾ ਐਵੇਂ ਹੀ ਇਹਦਾ ਵੀ ਸੈਂਟਰ ਕਰਾਂਗੇ। ਆਹ ਚੀਜ਼ ਕਮੀਜ਼ ਦਾ ਵੀ ਸੈਂਟਰ ਕਰ ਲਾਂਗੇ ਪਹਿਲਾਂ, ਠੀਕ ਹੈ ਜੀ। ਹੁਣ ਬੁਕਰਮ ਦੇ ਨਾਲ ਨਾਲ ਆਪਾਂ ਸੀਣ ਲਗਾ ਦਾਂਗੇ, ਬੁਕਰਮ ਦੇ ਨਾਲ ਨਾਲ।
ਇਹਦਾ ਕੀ ਕਰਨਾ ਹੁਣ ਆਪਾਂ 2-2 3-3 ਪੁਆਇੰਟ ਆਪਾਂ ਬੁਕਰਮ ਤੋਂ ਸੀਣ ਤੋਂ ਵੱਧ ਰੱਖਾਂਗੇ, ਜਿਵੇਂ ਕਿ ਆਪਾਂ ਆਮ ਗਲੇ ਲਾਉਂਦੇ ਆਪਾਂ। ਦੋਨਾਂ ਪਾਸਿਆਂ 'ਤੇ ਆਪਾਂ ਸੀਨ ਨੂੰ ਛੱਡ ਕੇ ਕੱਟ ਲਾ ਦਾਂਗੇ। ਇੱਧਰ ਵੀ ਆਪਾਂ ਕੱਟ ਲਾ ਦਾਂਗੇ, ਠੀਕ ਹੈ ਜੀ। ਹੁਣ ਕੀ ਕਰਨਾ ਆਪਾਂ, ਆਹ ਵੇਖੋ, ਇਹਨੂੰ ਜਦੋਂ ਆਪਾਂ ਉਲਟਾਉਣਾ, ਆਪਾਂ ਇਹ ਪੂਰਾ ਨਹੀਂ ਉਲਟਾਉਣਾ, ਆਪਾਂ ਇੰਝ ਸੇਮ ਨਹੀਂ ਰੱਖਣਾ। ਆਹ ਵੇਖੋ, ਇਹਨੂੰ ਜਿਵੇਂ ਕਿ ਆਪਾਂ ਜਿੰਨੀ ਪਾਈਪਿੰਗ ਰੱਖਣੀ ਆ, ਆਪਾਂ ਉਨਾ ਹੀ ਕੱਪੜਾ ਬਾਹਰ ਵਿਖਾਵਾਂਗੇ। ਵੇਖੋ, ਆਹ ਵੇਖੋ, ਇੱਥੇ ਆਪਾਂ ਇਹ ਕਮੀਜ਼ ਨਾਲ ਦਾ ਧਾਗਾ ਲਾ ਲੈਣਾ। ਮੈਂ ਤੁਹਾਨੂੰ ਡਾਰਕ ਇਸ ਕਰਕੇ ਰੱਖਦੀ ਵੀ ਇਸ ਕਰਕੇ ਦਿਸਣਾ ਚਾਹੀਦਾ, ਲਾਈਟ ਤੁਹਾਨੂੰ ਦਿਸੇਗਾ ਨਹੀਂ। ਆਹ ਵੇਖੋ, ਇੱਦਾਂ ਆਪਾਂ ਇਹਨੂੰ ਵਿਖਾਉਣਾ, ਉੱਪਰ ਰੱਖਣਾ। ਵੇਖੋ, ਜਿਵੇਂ ਕਿ ਪਾਈਪਿੰਗ ਵਾਂਗੂ ਜਿੰਨੀ ਕੁ ਆਪਾਂ ਨੂੰ ਪਾਈਪਿੰਗ ਚਾਹੀਦੀ, ਉੱਦਾਂ ਹੀ ਆਪਾਂ ਸੀਨ ਲਾਉਂਦੇ ਜਾਵਾਂਗੇ। ਆਹ ਵੇਖੋ, ਕਮੀਜ਼ ਨਾਲ ਦਾ ਆਪਾਂ ਸੇਮ ਕੱਪੜਾ ਧਾਗਾ ਲਾਵਾਂਗੇ।
ਆਹ ਵੇਖੋ ਜੀ, ਇਹ ਆਪਣਾ ਪਾਈਪਿੰਗ ਚੌਰਸ ਗਲੇ ਤੇ ਬੜੇ ਆਸਾਨ ਤਰੀਕੇ ਨਾਲ ਆਪਣੀ ਪਾਈਪਿੰਗ ਲੱਗ ਗਈ। ਆਹ ਵੇਖੋ, ਆਹ ਵੇਖੋ, ਇਵੇਂ ਹੀ ਆਪਾਂ ਵਿੱਚੋਂ ਪਾਈਪਿੰਗ ਕੱਢ ਲੈਣੀ ਕੱਪੜੇ ਦੀ, ਠੀਕ ਹੈ ਜੀ। ਇਹ ਹੋ ਗਿਆ ਚੌਰਸ ਪਾਈਪਿੰਗ ਵਾਲਾ ਗਲਾ।